ਹੈਲੋ ਫਰੈਂਡਸ, ਹਾਂਜੀ, ਮੈਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਈ ਹਾਂ। ਇਹਦੇ ਵਿੱਚ ਜੀ ਹੈਂਡ ਵਰਕ ਦੀਆਂ ਗੁੱਟੀਆਂ ਨੇ ਜਿਹੜੀਆਂ, ਦੇਖੋ ਜੀ, ਪ੍ਰੋਪਰ ਦੋ ਨੇ ਇਹਦੇ ਵਿੱਚ ਜੀ। ਜਿਹੜੇ ਆ ਨੇ ਮੈਂ ਇਹ ਲਾਹ ਦਿੱਤੇ ਆ ਤੇ ਇਹਦੇ ਵਿੱਚ ਮੈਂ ਲਾਹੇ ਨਹੀਂ। ਇਹ ਲਾਹੁਣ ਦੇ ਨਾਲ ਜੀ ਇਹ ਉਲਝ ਜਾਂਦੀ ਆ, ਉਲਝ ਜਾਂਦੀ ਹੈ ਜੀ, ਉਹਦੇ ਕਰਕੇ ਜੀ ਇਹ ਖਰਾਬ ਹੋ ਜਾਂਦੀ ਆ। ਫਿਰ ਉਲਝ ਜਾਂਦੀ ਹੈ, ਗੰਢ ਪੈ ਜਾਂਦੀ ਹੈ। ਫਿਰ ਉਹਦੇ ਇਹਦੇ ਵਿੱਚ ਪਤਾ ਆਪਾਂ ਕੀ ਕਰਨਾ? ਇਹਦੇ ਵਿਚਾਲੇ ਦੀ ਨਾ ਇੱਕ ਧਾਗਾ ਹੁੰਦਾ ਗਾ, ਆਹ ਚੀਜ਼ ਜਿਵੇਂ ਆਹ ਦੇਖੋ ਮੈਂ ਕੱਢ ਕੇ ਰੱਖਿਆ, ਇਹਦੇ ਵਿਚਾਲੇ ਹੁੰਦਾ ਇਹ ਧਾਗਾ। ਇਹ ਧਾਗੇ ਨੂੰ ਜੀ ਆਪਾਂ ਨਾ ਇੱਦਾਂ ਬਸ ਫੜਨਾ ਦੀ ਵੀ ਨਹੀਂ ਲੋੜ ਹੈਗੀ, ਇੱਦਾਂ ਨਾ ਖਿੱਚ ਕੇ ਆਪਾਂ ਨਾ ਐ ਨੋਰਮਲ ਗਿਆ ਪੋਲਾ ਜਿਹਾ ਫੜ ਕੇ ਇੱਦਾਂ ਖਿੱਚ ਲੈਣਾ ਗਾ। ਦੇਖੋ ਜੀ, ਮੈਂ ਖਿੱਚੀ ਜਾਂਦੀ ਹਾਂ, ਬਿਲਕੁਲ ਵੀ ਗੰਢ ਵਗੈਰਾ ਕੁਛ ਵੀ ਨਹੀਂ ਪੈਂਦੀ ਹੈਗੀ ਅਤੇ ਪ੍ਰੋਪਰ ਧਾਗਾ ਆਈ ਜਾਂਦਾ। ਦੇਖੋ, ਇੰਨਾ ਧਾਗਾ ਮੈਂ ਕੱਢ ਲਿਆ, ਫਿਰ ਵੀ ਕੁਛ ਵੀ ਨਹੀਂ ਹੋਇਆ ਹੈਗਾ ਜੀ, ਧਾਗਾ ਉਵੇਂ ਬਿਲਕੁਲ ਪਿਆ ਗਾ। ਅਤੇ ਇਹ ਇੱਦਾਂ ਹੈ ਨਾ ਯੂਜ਼ ਕਰਿਆ ਕਰੋ, ਇਹਦੇ ਵਿੱਚ ਆਹ ਚੀਜ਼ ਲਾਉਣ ਦੀ ਲੋੜ ਨਹੀਂ ਹੈਗੀ। ਜਦੋਂ ਆਪਾਂ ਆਹ ਲਾਹ ਦਿੰਦੇ ਹਾਂ ਨਾ, ਫਿਰ ਆਹ ਧਾਗਾ ਜਿਹੜਾ ਇਹ ਖਰਾਬ ਹੋ ਜਾਂਦਾ thread, ਅਤੇ thread ਦੇ ਵਿੱਚ ਗੰਢ ਪੈ ਜਾਂਦੀ ਹੈ, ਜਿਹਦੇ ਕਰਕੇ ਫਿਰ ਗੰਢ ਖੁੱਲ੍ਹਦੀ ਨਹੀਂ ਜੀ, ਸਾਰਾ ਆਪਣਾ thread ਆ ਜਿਹੜਾ ਉਹ ਬੇਕਾਰ ਵਗ ਜਾਂਦਾ ਗਾ, ਕਿਉਂਕਿ ਉਲਝਣ ਵਿੱਚ ਪੈ ਜਾਂਦਾ। ਇਸ ਲਈ ਆਹ ਚੀਜ਼ ਨਹੀਂ ਆਪਾਂ ਲਾਉਣੀ ਹੈਗੀ, ਇਹ ਚੀਜ਼ ਨੂੰ ਆਪਾਂ ਬਿਨ ਲਾਹੇ ਜੀ ਉੱਦਾਂ ਹੀ ਯੂਜ਼ ਕਰਨਾ ਗਾ, ਉੱਦਾਂ ਹੀ ਯੂਜ਼ ਕਰਨਾ ਜੀ ਜਿਵੇਂ ਇਹ ਹੈਗਾ ਗਾ। ਅਤੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਅਤੇ ਸਬਸਕ੍ਰਾਈਬ ਅਤੇ ਕਮੈਂਟ ਜ਼ਰੂਰ ਕਰਿਆ ਕਰੋ, ਨਾਲ ਹੀ ਮੇਰੇ ਚੈਨਲ ਨੂੰ ਲਾਈਕ ਜ਼ਰੂਰ ਕਰਿਆ ਕਰੋ ਜੀ। ਅਤੇ ਵੀਡੀਓ ਵਧੀਆ ਲੱਗੀ ਤਾਂ ਜ਼ਰੂਰ ਦੱਸਣਾ ਜੀ। ਅਤੇ ਇੱਦਾਂ ਦੀਆਂ ਵੀਡੀਓ ਹੋਰ ਦੇਖਣ ਲਈ ਤੁਸੀਂ ਮੇਰੇ ਚੈਨਲ 'ਤੇ ਕਮੈਂਟ ਕਰ ਸਕਦੇ ਹੋ ਜੀ। ਅਤੇ ਇਹ ਵੀਡੀਓ ਜੀ ਕੋਈ ਕੋਈ ਦੱਸਦਾ, ਹਰੇਕ ਕੋਈ ਇਹ ਵੀਡੀਓ ਨਹੀਂ ਦੱਸਦਾ। ਤੁਸੀਂ ਬਸ ਇਹ ਪ੍ਰੋਪਰ ਵਿਚਾਲਲਾ ਜਿਹੜਾ ਧਾਗਾ ਉਹਨੂੰ ਇੱਦਾਂ ਖਿੱਚੀ ਜਾਣਾ ਗਾ, ਜਿਹਦੇ ਨਾਲ ਜੀ ਤੁਹਾਡਾ ਬਿਲਕੁਲ ਵੀ ਗੰਢ ਵਗੈਰਾ ਨਹੀਂ ਪਊਗੀ। ਧਾਗਾ ਤੁਹਾਡਾ ਦੇਖੋ, ਮੈਂ ਹੁਣ ਇੰਨਾ ਧਾਗਾ ਕੱਢ ਲਿਆ, ਬਿਲਕੁਲ ਵੀ ਨਹੀਂ ਖਰਾਬ ਹੋਇਆ ਜੀ, ਉਵੇਂ ਦਾ ਉਵੇਂ ਧਾਗਾ ਪਿਆ ਗਾ। ਅਤੇ ਮੇਰੀ ਵੀਡੀਓ ਵਧੀਆ ਲੱਗੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।